ਕਹਿੰਦੇ ਜਥੇਦਾਰ ਸਾਹਿਬ ਪਹਿਲੇ ਪ੍ਰੀਖਿਆ ਦੇ ਵਿੱਚ ਪਾਸ ਹੋ ਗਏ ਆ ਤੇ ਹੁਣ ਇਸੇ ਕਰਕੇ ਦੂਸਰੇ ਜਥੇਦਾਰ ਸਾਹਿਬ ਨੂੰ ਜਿਹੜਾ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ।
ਪ੍ਰਵੀਨ ਜੀ, ਜਦੋਂ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਔਰ ਨਾਲ ਹੀ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਵਜੋਂ ਸੇਵਾ ਸੰਭਾਲੀ ਗਈ ਸੀ ਜਾਂ ਉਹਨਾਂ ਦੇ ਨਾਮ ਦਾ ਜਦੋਂ ਐਲਾਨ ਕੀਤਾ ਗਿਆ ਸੀਗਾ, ਉਸ ਸਮੇਂ ਹੀ ਨਾਲ ਹੀ ਬਾਬਾ ਟੇਕ ਸਿੰਘ ਧਨੌਲਾ ਦਾ ਨਾਮ ਵੀ ਨਾਲ ਹੀ ਆਇਆ ਸੀਗਾ ਕਿ ਉਹ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਲਾਏ ਜਾਂਦੇ ਨੇ।
ਜੀ, ਜੀ ਜੀ।
ਪਰ ਅਜੇ ਤੱਕ ਇੰਨੇ ਦਿਨ ਬੀਤਣ ਦੇ ਬਾਵਜੂਦ ਵੀ ਬਾਬਾ ਟੇਕ ਸਿੰਘ ਧਨੌਲਾ ਹੋਰਾਂ ਨੇ ਸੇਵਾ ਨਹੀਂ ਸੰਭਾਲੀ ਸੀ। ਤੇ ਇਹ ਸਭ ਦੇ ਦਰਮਿਆਨ ਧਾਮੀ ਹੋਰਾਂ ਦੀ ਨਾਰਾਜ਼ਗੀ, ਧਾਮੀ ਹੋਰਾਂ ਦਾ ਵਾਪਸ ਆਉਣਾ, ਉਹ ਸਾਰੀ ਪ੍ਰਕਿਰਿਆ, ਉਹਦੇ ਵਿੱਚ ਕਹਿੰਦੇ ਤੈਅ ਸੀਗਾ ਕਿ ਧਾਮੀ ਜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਲਈ ਔਰ ਦਮਦਮਾ ਸਾਹਿਬ ਦੇ ਲਈ ਨਵੇਂ ਜਥੇਦਾਰ ਲੱਭਣਗੇ, ਤੇ ਜਿਹਦੇ ਲਈ ਉਹਨਾਂ ਨੇ ਭਾਲ ਵਿੱਢੀ ਵੀ, ਕਈ ਘਰਾਂ ਤੱਕ ਉਹ ਗਏ ਵੀ, ਕਈ ਦਰਾਂ ਤੱਕ ਗਏ ਵੀ, ਕਈ ਬੈਠਕਾਂ 'ਚ ਬੈਠੇ ਵੀ, ਤੇ ਉਹਦੇ ਬਾਵਜੂਦ ਵੀ ਉਹਨਾਂ ਨੂੰ ਖੈਰ ਨਹੀਂ ਪਈ, ਕੋਈ ਵੀ ਇੱਧਰ ਆਉਣ ਲਈ ਤਿਆਰ ਨਹੀਂ।
ਜੀ ਬਿਲਕੁਲ। ਹੂੰ ਹੂੰ ਪਹੁੰਚ ਵੀ ਗਈ। ਹੂੰ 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 ਹੂੰ
ਪਰ ਇਹ ਸਭ ਦੇ ਦਰਮਿਆਨ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ ਜਿਸ ਤਰ੍ਹਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਰਾਤ ਨੂੰ ਢਾਈ ਵਜੇ, ਜਦੋਂ ਅਜੇ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਵੀ ਨਹੀਂ ਹੁੰਦਾ ਤਖਤ ਸਾਹਿਬ ਦੇ ਉੱਤੇ, ਉਸ ਸਮੇਂ ਉਹਨਾਂ ਨੂੰ ਮੱਥਾ ਟਿਕਾ ਕੇ ਦਸਤਾਰ ਦੇ ਕੇ ਇੱਕ ਕਮਰੇ 'ਚ ਚੱਲ ਰਹੇ ਅਖੰਡ ਪਾਠ ਸਾਹਿਬ ਦੇ ਸਥਾਨ ਤੇ ਲਿਜਾ ਕੇ ਤੇ ਕਿਹਾ ਗਿਆ ਲਓ ਜੀ ਕਿ ਉਹਨਾਂ ਨੇ ਸੇਵਾ ਸੰਭਾਲ ਲਈ।
ਹੂੰ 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 ਹੂੰ
ਸੋ ਉਸ ਦਿਨ ਬਕਾਇਦਾ ਤਰੀਕ ਤੈਅ ਸੀ, ਸਮਾਂ ਤੈਅ ਸੀ, ਇਸ਼ਤਿਹਾਰ ਲੱਗੇ ਸੀ, ਮੀਡੀਆ 'ਚ ਜਾਣਕਾਰੀ ਸੀ ਕਿ ਦਿਨ ਦੇ ਵਿੱਚ ਉਹਨਾਂ ਨੇ ਇੰਨੇ ਵਜੇ ਸੇਵਾ ਸੰਭਾਲਣੀ ਹੈ।
ਹਾਂਜੀ ਹਾਂਜੀ।
ਪਰ ਜਦੋਂ ਉਹ ਪਹਿਲਾਂ ਸੰਭਾਲ ਗਏ ਤੇ ਉਹ ਤੋਂ ਬਾਅਦ ਹੋ ਹੱਲਾ ਵੀ ਮਚਿਆ, ਚਾਹੇ ਨਿਹੰਗ ਜਥੇਬੰਦੀਆਂ, ਚਾਹੇ ਦਮਦਮੀ ਟਕਸਾਲ, ਚਾਹੇ ਹੋਰ ਸੰਤ ਸਮਾਜ, ਹੋਰ ਸਿੱਖ ਸੰਪਰਦਾਵਾਂ।
ਹੂੰ ਹੂੰ ਹੂੰ
ਪਰ ਅਗਲੇ ਕਹਿੰਦੇ ਕਿ ਹੋ ਗਈ ਜੀ ਦਸਤਾਰਬੰਦੀ, ਤੁਹਾਨੂੰ ਬੁਲਾਇਆ ਨਹੀਂ ਬੁਲਾਇਆ, ਤੁਸੀਂ ਆਏ ਨਹੀਂ ਆਏ, ਹੈ ਨਾ, ਤੁਸੀਂ ਰੌਲਾ ਪਾਓ ਪਾਓ, ਸਾਡਾ ਕੰਮ ਹੋ ਗਿਆ।
ਹੋ ਗਈ। ਜੀ ਜੀ। ਹੂੰ
ਪਰ ਉਸ ਤੋਂ ਬਾਅਦ ਵੀ ਕਈ ਥਾਵਾਂ ਤੇ ਵਿਰੋਧ ਹੋ ਰਿਹਾ ਸੀ। ਵਿਰੋਧ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਨਹੀਂ ਹੋ ਰਿਹਾ ਸੀ, ਵਿਰੋਧ ਹੋ ਰਿਹਾ ਸੀ ਗਿਆਨੀ ਰਘਵੀਰ ਸਿੰਘ ਔਰ ਗਿਆਨੀ ਸੁਲਤਾਨ ਸਿੰਘ ਨੂੰ ਤੋਰਨ ਦੇ ਤਰੀਕੇ ਤੇ, ਨਵੀਂ ਨਿਯੁਕਤੀ ਤੇ, ਸੋ ਨਿਯੁਕਤੀ ਦੇ ਤਰੀਕੇ ਤੇ।
ਤਰੀਕੇ ਦੇ, ਬਿਲਕੁਲ ਸਹੀ, ਬਿਲਕੁਲ। ਹੂੰ
ਸੋ ਇਸ ਲਈ ਵਿਅਕਤੀ ਵਿਸ਼ੇਸ਼ ਦਾ ਕਿਸੇ ਦਾ ਵਿਰੋਧ ਨਹੀਂ ਸੀਗਾ।
ਹੂੰ ਹੂੰ
ਸੋ ਇਹ ਸਾਰੀ ਪ੍ਰਕਿਰਿਆ ਦੇ ਦਰਮਿਆਨ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਰਾਹ ਚੁਣਿਆ ਕਿ ਉਹ ਪੰਥਕ ਪਰਿਵਾਰਾਂ 'ਚ, ਹੈ ਨਾ, ਕੁਰਬਾਨੀਆਂ ਦੇਣ ਵਾਲੇ ਪਰਿਵਾਰਾਂ 'ਚ, ਹੈ ਨਾ, ਸਿੱਖੀ ਨਾਲ ਜੁੜੇ ਪਰਿਵਾਰਾਂ 'ਚ ਆਪ ਘਰੋਂ ਘਰੀ ਗਏ, ਉੱਥੋਂ ਦਸਤਾਰਾਂ ਲਈਆਂ ਤਾਂ ਕਿ ਇੱਕ ਮਾਹੌਲ ਬਣ ਸਕੇ।
ਹੂੰ
ਫਿਰ ਉਹ ਬਾਰ-ਬਾਰ ਜੋੜਾ ਘਰ 'ਚ ਜਲ ਛਕਾਉਣ ਵਾਲੀ ਥਾਵਾਂ ਦੇ ਉੱਤੇ ਉਹ ਨਜ਼ਰ ਆਉਂਦੇ ਰਹੇ। ਫਿਰ ਉਹਨਾਂ ਦੀਆਂ ਕੁਝ ਵੀਡੀਓ ਸਾਹਮਣੇ ਆਉਣ ਲੱਗੀਆਂ ਜਦੋਂ ਉਹ ਗੁਰੂ ਘਰ ਮੱਥਾ ਟੇਕਣ ਆ ਰਹੇ ਨੌਜਵਾਨਾਂ ਨੂੰ, ਬੱਚਿਆਂ ਨੂੰ ਸੰਬੋਧਨ ਹੋ ਕੇ ਕਹਿੰਦੇ ਸੀ ਕਿ ਕੇਸ ਰੱਖੋ, ਦਸਤਾਰ ਸਜਾਓ, ਸੋ Punjabi ਭਾਸ਼ਾ ਦੇ ਲੜ ਲੱਗੋ। ਸੋ ਇਸ ਤਰ੍ਹਾਂ ਦੇ ਸੰਦੇਸ਼ ਤਾਂ ਕਿ ਜਿਹੜਾ ਉਹਨਾਂ ਦੇ ਪ੍ਰਤੀ ਉਹਨਾਂ ਦੀ ਆਉਣ ਦੇ ਕਾਰਨ ਕਿ ਉਹਨਾਂ ਦੇ ਆਉਣ ਦਾ ਤਰੀਕਾ ਗਲਤ ਹੈ, ਉਹਦੇ ਪ੍ਰਤੀ ਜਿਹੜਾ ਰੋਸਾ ਸੀ ਉਸ ਨੂੰ ਠੰਡਾ ਕੀਤਾ ਜਾ ਸਕੇ, ਉਸ ਨੂੰ ਠਰਮਾਈ 'ਚ ਬਦਲਿਆ ਜਾ ਸਕੇ।
ਹੂੰ
ਸੋ ਕਿਤੇ ਨਾ ਕਿਤੇ ਬੇਸ਼ੱਕ ਉਹਨਾਂ ਤੋਂ ਸਰੋਪਾਉ ਲੈਣ ਤੋਂ ਇਨਕਾਰ ਕੀਤਾ ਸਿੱਖ ਪਰਿਵਾਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਗਲਿਆਰੇ 'ਚ ਜਦੋਂ ਆਯੋਜਨ ਸੀਗਾ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਤੇ ਭੋਗ ਤੋਂ ਬਾਅਦ।
ਹਾਂਜੀ ਹਾਂਜੀ ਬਿਲਕੁਲ। ਹੂੰ
ਪਰ ਉਹ ਤੋਂ ਬਾਅਦ ਉਹਨਾਂ ਨੇ ਪੰਜ ਸਿੰਘ ਸਾਹਿਬਾਨਾਂ ਦੀ ਅਚਨਚੇਤ ਬੈਠਕ ਬੁਲਾਈ।
ਹੂੰ ਹੂੰ।
ਹੁਣ ਜਦੋਂ ਪੰਜ ਸਿੰਘ ਸਾਹਿਬਾਨ ਦੀ ਬੈਠਕ ਹੋਈ ਤਾਂ ਉਹਦੇ ਵਿੱਚ ਬੇਸ਼ੱਕ ਸ਼੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਨੂੰ ਜਾਂ ਹੋਰ ਕਿਸੇ ਗ੍ਰੰਥੀ ਸਿੰਘ ਨੂੰ ਸ਼ਾਮਲ ਵੀ ਨਹੀਂ ਕੀਤਾ, ਜਦੋਂ ਕਿ ਜਾਣਕਾਰੀ ਤਾਂ ਸਾਡੇ ਕੋਲ ਇਹ ਹੈ ਕਿ ਪਹੁੰਚ ਅਪਰੋਚ ਹੋਈ ਸੀ, ਉੱਥੋਂ ਕਿਸੇ ਵੀ ਗ੍ਰੰਥੀ ਸਿੰਘ ਨੇ ਆਉਣੋਂ ਹਾਮੀ ਨਹੀਂ ਭਰੀ, ਇਨਕਾਰ ਕਰਤਾ ਕਿ ਅਸੀਂ ਨਹੀਂ ਬੈਠਣਾ ਜੀ।
ਹੂੰ। ਜੀ ਜੀ ਬਿਲਕੁਲ।
ਸੋ ਇਸ ਲਈ ਫਿਰ ਬੇਸ਼ੱਕ ਉਹਨਾਂ ਨੇ ਬਾਕੀ ਤਿੰਨੋਂ ਤਖਤਾਂ ਤੋਂ ਹੈੱਡ ਗ੍ਰੰਥੀ ਲਏ, ਪੰਜ ਪਿਆਰਿਆਂ ਚੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੰਜ ਪਿਆਰਿਆਂ ਚੋਂ ਇੱਕ ਪਿਆਰਿਆਂ ਨੂੰ ਲਿਆ। ਸੋ ਇੰਜ ਪੰਜ ਸਿੰਘ ਸਾਹਿਬਾਨ ਦੀ ਬੈਠਕ ਤਾਂ ਹੋ ਗਈ।
ਹੂੰ ਹੂੰ। ਹੂੰ।
ਸੋ ਹੁਣ ਉਸ ਬੈਠਕ ਦੇ ਵਿੱਚ ਉਹਨਾਂ ਨੇ ਕੋਈ ਵੀ ਉਹ ਵਿਵਾਦਿਤ ਇਸ਼ੂ ਨਹੀਂ ਛੂਹਿਆ ਜਿਹਦੇ ਕਾਰਨ ਫੇਰ ਮੁੜ ਕੇ ਕੋਈ ਰੋਸਾ ਬਣ ਪਏ।
ਜੀ ਜੀ।
ਉਹਨਾਂ ਨੇ ਰੂਟੀਨ ਦੇ ਵਿੱਚ ਜਿਹੜੀਆਂ ਕਾਰਵਾਈਆਂ ਦੇ ਲਈ ਸਦਾ ਹੀ ਸੰਸਥਾਵਾਂ ਆਵਾਜ਼ ਚੁੱਕਦੀਆਂ ਨੇ, ਉਹਨਾਂ ਨੂੰ ਹੀ ਬੈਠਕ 'ਚ ਲਿਆ ਕੇ ਗੱਲ ਅੱਗੇ ਤੋਰੀ ਤੇ ਕੱਲੀ ਗਿਆਨੀ ਇਕਬਾਲ ਸਿੰਘ ਵਾਲਾ ਮੁੱਦਾ ਛੂਹਿਆ ਤੇ ਬੈਠਕ ਹੋ ਗਈ।
ਹੂੰ।
ਹੁਣ ਇਸ ਪ੍ਰਕਿਰਿਆ 'ਚੋਂ ਇਹ ਦਿਖਾਇਆ ਗਿਆ ਕਿ ਲਓ ਜੀ, ਗਿਆਨੀ ਕੁਲਦੀਪ ਸਿੰਘ ਗੜਗੱਜ ਆਪਣੀ ਪਹਿਲੀ ਪ੍ਰੀਖਿਆ 'ਚ ਪੂਰੀ ਤਰ੍ਹਾਂ ਪਾਸ।
ਪਾਸ ਹੋ ਗਏ। ਹੂੰ।
ਬੈਠਕ ਸਭ ਤੋਂ ਬੜਾ ਮਸਲਾ ਸੀ, ਉੱਥੇ ਵੀ ਕੋਈ ਹੋ ਹੱਲਾ ਨਹੀਂ ਹੋਇਆ, ਕੁਝ ਨਹੀਂ ਹੋਇਆ, ਬੈਠਕ ਵੀ ਹੋ ਗਈ। ਹੁਣ ਅਗਲੀ ਦੇ ਵਿੱਚ ਜਿਹੜੇ ਮਤਲਬ ਕਿ ਕੁਝ ਧਿਰਾਂ ਜਿਹੜੀਆਂ badal ਧਿਰ ਨਾਲ ਸਹਿਮਤ ਨਹੀਂ ਲੰਮੇ ਸਮੇਂ ਤੋਂ, ਉਹ ਧਿਰਾਂ ਕਹਿੰਦੀਆਂ ਵੀ ਹੁਣ ਅਗਲੀ ਬੈਠਕ ਦੇ ਵਿੱਚ ਗਿਆਨੀ ਕੁਲਦੀਪ ਸਿੰਘ ਗੜਗੱਜ ਤੋਂ ਆਪਣੇ ਸਕ੍ਰਿਪਟ ਵਾਲਾ ਕੰਮ ਕਰਾਉਣਗੇ, ਜਿਹੜੇ ਕੰਮ ਲਈ ਲਿਆਂਦਾ ਜੀ ਉਹ ਕੰਮ ਕਰਾਉਣਗੇ badal.
ਠੀਕ ਹੈ। ਹੂੰ।
ਜੇ ਘਰੇ ਬੁਲਾ ਕੇ ਜਥੇਦਾਰਾਂ ਤੋਂ ਜਿਹੜਾ ਸਿਰਸਾ ਮੁਖੀ ਨੂੰ ਮਾਫੀਨਾਮੇ ਦੇ ਹੁਕਮ ਦਵਾ ਸਕਦੇ ਨੇ, ਹੈਂ ਕਹਿੰਦੇ ਫਿਰ ਉੱਥੇ ਬੈਠ ਕੇ ਤਾਂ ਕੁਝ ਵੀ ਕਰਾ ਸਕਦੇ ਨੇ।
ਹੂੰ। ਹੂੰ।
ਸੋ ਇਸ ਲਈ ਕਹਿੰਦੇ ਜੀ ਅਗਲੀ ਚੋਂ ਹੋਣਾ, ਪਰ ਉਹਦੇ ਲਈ ਕੀ ਇੱਕ ਔਰ ਇੱਕ ਗਿਆਰਾਂ ਕੀਤਾ ਜਾ ਰਿਹਾ ਹੁਣ?
ਜੀ ਜੀ। ਹੂੰ।
ਜਿਹੜੇ ਧਾਮੀ ਸਾਹਿਬ ਇਸ ਗੱਲ ਲਈ ਤਿਆਰ ਨਹੀਂ ਸੀ ਕਿ ਨਹੀਂ ਗਿਆਨੀ ਕੁਲਦੀਪ ਸਿੰਘ ਗੜਗੱਜ ਤੱਕ ਤਾਂ ਠੀਕ ਹੈ, ਉਹਨਾਂ ਨੂੰ ਤੁਸੀਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਜਥੇਦਾਰੀ ਸੌਂਪੋ, ਪਰ ਸ੍ਰੀ ਅਕਾਲ ਤਖਤ ਸਾਹਿਬ ਤੇ ਆਪਾਂ ਸਾਰੀਆਂ ਸੰਪਰਦਾਵਾਂ ਦੀ ਸਹਿਮਤੀ ਨਾਲ ਲਿਆਈਏ ਤਾਂ ਕਿ ਕੋਈ ਰੋਸਾ ਨਾ ਰਵੇ।
ਹੂੰ ਹੂੰ। ਹੂੰ।
ਉਹੀ ਮਤਲਬ ਪ੍ਰਧਾਨ ਧਾਮੀ ਜੀ ਇਹ ਵੀ ਚਾਹੁੰਦੇ ਸੀ ਕਿ ਦਮਦਮਾ ਸਾਹਿਬ ਵਿਖੇ ਵੀ ਕੋਈ ਪ੍ਰਮਾਣਿਤ ਸ਼ਖਸੀਅਤ ਨੂੰ, ਪ੍ਰਮਾਣਿਤ ਸਿੱਖ ਹਸਤੀ ਨੂੰ ਹੈ ਨਾ ਆਪਾਂ ਸੇਵਾ ਸੰਭਾਲੀਏ।
ਹੂੰ।
ਸੋ ਇਸ ਪ੍ਰਕਿਰਿਆ 'ਚ ਬਾਬਾ ਟੇਕ ਸਿੰਘ ਧਨੌਲਾ ਦਾ ਨਾਮ ਐਲਾਨਣ ਦੇ ਬਾਵਜੂਦ ਉਸੇ ਦਿਨੇ ਨਾਲ ਹੀ ਜਿੱਦਣ ਗੜਗੱਜ ਹੋਰਾਂ ਨੂੰ ਸੇਵਾ ਐਲਾਨਣ ਦਾ ਫੈਸਲਾ ਹੋਇਆ, ਉਹਦੇ ਬਾਵਜੂਦ ਵੀ ਇੰਨੇ ਵਕਫੇ ਲੰਘਣ ਦੇ ਤੱਕ ਉਹਨਾਂ ਦਾ ਕੋਈ ਸੇਵਾ ਸੰਭਾਲਣ ਦੀ ਪ੍ਰਕਿਰਿਆ ਨਹੀਂ ਸਾਹਮਣੇ ਆਈ।
ਹੂੰ। ਹੂੰ।
ਪਰ ਅਚਾਨਕ ਨਾ ਤਰੀਕ, ਨਾ ਸਮਾਂ, ਨਾ ਜਾਣਕਾਰੀ, ਨਾ ਇਸ਼ਤਿਹਾਰ, ਨਾ ਬੈਨਰ, ਨਾ ਕਿਸੇ ਨੂੰ ਸੱਦਾ, ਉਸੇ ਤਰੀਕੇ ਨਾਲ ਆਓ ਜੀ ਫਟਾਫਟ, ਲਓ ਜੀ ਦਸਤਾਰ ਭੇਂਟ ਜੀ, ਹੋ ਗਏ ਜੀ ਸੇਵਾ ਸੰਭਾਲ।
ਹੂੰ। ਜੀ ਜੀ ਬਿਲਕੁਲ।
ਹੁਣ ਸਵਾਲ ਇਹ ਹੈ ਕਿ ਧਾਮੀ ਸਾਹਿਬ ਇਨਕਾਰ ਕਿਉਂ ਕਰ ਰਹੇ ਸੀ ਬਾਬਾ ਟੇਕ ਸਿੰਘ ਧਨੌਲਾ ਨੂੰ ਸੇਵਾ ਦੇਣ ਤੋਂ, ਤੇ ਹੁਣ ਸੇਵਾ ਜਿਨ੍ਹਾਂ ਨੇ ਸੰਭਾਲ ਲਈ ਤਾਂ ਹੁਣ ਧਾਮੀ ਸਾਹਿਬ ਕਿਸ ਪੋਜੀਸ਼ਨ 'ਚ ਮੰਨੇ ਨੇ ਕਿ ਜਿਹੜੀਆਂ ਸ਼ਰਤਾਂ ਤੇ ਆਏ ਸੀ ਧਾਮੀ ਸਾਹਿਬ ਉਹਨਾਂ ਤੇ ਪਾਣੀ ਫਿਰ ਗਿਆ? ਹੁਣ
ਹੂੰ।
ਪਹਿਲਾਂ ਕਹਿੰਦੇ ਸੀ ਕਿ ਸਿੰਘ ਸਾਹਿਬਾਨ ਦੀ ਨਿਯੁਕਤੀ ਇੱਕ ਸਾਂਝੀ ਕਮੇਟੀ ਕਰੂਗੀ, ਅਸੀਂ ਸਾਂਝੀ ਕਮੇਟੀ ਬਣਾਉਣ ਜਾ ਰਹੇ ਹਾਂ।
ਹਾਂਜੀ ਹਾਂਜੀ ਬਿਲਕੁਲ।
ਫਿਰ ਜਦੋਂ ਬਜਟ ਇਜਲਾਸ ਆਇਆ ਐਸਜੀਪੀਸੀ ਦਾ, ਉਹਦੇ ਵਿੱਚ ਕੀ ਗੱਲ ਆਈ ਕਿ ਜੀ ਆ ਜੀ ਅਸੀਂ ਸੁਝਾਅ ਮੰਗ ਰਹੇ ਹਾਂ, ਆਪਣੇ ਆਪਣੇ ਸੁਝਾਅ ਸਾਨੂੰ ਭੇਜੋ, ਤੇ ਜੀ ਬਾਅਦ ਚੋਂ ਕਮੇਟੀ ਬਣੂਗੀ ਤੇ ਉਹ ਕਮੇਟੀ ਜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਰਵ ਪ੍ਰਮਾਣਿਤ ਚੁਣਿਆ ਕਰੂਗੀ।
ਹੂੰ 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 ਜੀ ਬਿਲਕੁਲ।
ਮਤਲਬ ਤੁਸੀਂ ਦੋ ਤਖਤ ਬਾਹਰ ਕਰਤੇ ਉਹਦੇ ਵਿੱਚੋਂ।
ਹੂੰ ਜੀ ਬਿਲਕੁਲ, ਆਪਣੇ ਆਪ ਹੀ।
ਤੇ ਹੁਣ ਉਹਨਾਂ ਕਮੇਟੀ ਦਾ ਅਤਾ ਪਤਾ ਕੋਈ ਨਾ, ਸੁਝਾਵਾਂ ਦੀ ਕੋਈ ਜਾਣਕਾਰੀ ਹੈ ਨਾ, ਨਾ ਚੋਣ ਦੀ ਪ੍ਰਕਿਰਿਆ।
ਹੂੰ
ਸੋ ਜੇ ਤੁਸੀਂ ਬਾਬਾ ਟੇਕ ਸਿੰਘ ਧਨੌਲਾ ਨੂੰ ਨਹੀਂ ਸੇਵਾ ਦੇਣੀ ਚਾਹੁੰਦੇ ਸੀ ਉਹਨਾਂ ਦਾ ਨਾਮ ਐਲਾਨਣ ਦੇ ਬਾਵਜੂਦ ਵੀ, ਫਿਰ ਹੁਣ ਅੱਜ ਕਿਹੜੀ ਮਜਬੂਰੀ ਆ ਗਈ ਕਿ ਤੁਸੀਂ ਉਹਨਾਂ ਨੂੰ ਸੇਵਾ ਸੰਭਾਲੀ?
ਹੂੰ ਹੂੰ ਹੂੰ
ਹਾਂ, ਜਿਹੜਾ ਸਿਧਾਂਤ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਹਟਾਉਣ ਲੱਗੇ ਵਰਤਿਆ,
ਹੂੰ ਹੂੰ
ਜਿਹੜਾ ਤੀਰ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਜਥੇਦਾਰੀ ਤੋਂ ਹਟਾਉਣ ਲੱਗੇ ਚਲਾਇਆ ਕਿ ਜੀ ਤੁਹਾਡੇ ਖਿਲਾਫ ਤਾਂ ਪਰਿਵਾਰਕ ਸ਼ਿਕਾਇਤ ਆ ਗਈ ਜੀ, ਆ ਮਸਲਾ ਆ ਗਿਆ ਜੀ, ਮੈਂ ਕਹਿੰਦਾ ਇਹ ਮਸਲਾ ਪੁਰਾਣਾ ਸੀ ਜਦੋਂ ਉਹਨਾਂ ਨੂੰ ਤੁਸੀਂ ਲੈ ਕੇ ਆਏ ਸੀ, ਜਦੋਂ ਉਹਨਾਂ ਨੂੰ ਹੈੱਡ ਗ੍ਰੰਥੀ ਵਜੋਂ ਵੀ, ਪ੍ਰਚਾਰਕ ਵਜੋਂ ਵੀ, ਜਾਂ ਫਿਰ ਤੱਕ ਤਖਤ ਦੀ ਜਥੇਦਾਰੀ ਵਜੋਂ ਵੀ ਲੈ ਕੇ ਆਏ, ਤਦ ਵੀ ਇਹ ਮਾਮਲਾ ਸੀ ਔਰ ਤੁਹਾਡੇ ਧਿਆਨ 'ਚ ਸੀ ਔਰ ਤੁਸੀਂ ਉਸ ਫਾਈਲ ਨੂੰ ਪਰੇ ਰੱਖਦਿਆਂ ਕਿਹਾ ਸੀਗਾ ਕਿ ਜੀ ਇਹ ਤਾਂ ਸਾਰੀ ਪ੍ਰਕਿਰਿਆ ਅਦਾਲਤੀ ਤੌਰ ਤੇ ਨਿਬੜ ਚੁੱਕੀ ਹੈ, ਪਰਿਵਾਰਕ ਮਸਲਾ ਹੱਲ ਹੈ, ਇਹਦਾ ਕੋਈ ਉਹ ਨਹੀਂਗਾ, ਇਹਦੇ ਵਿੱਚੋਂ ਪਤਾ ਲੱਗਦਾ ਕਿ ਇਹ ਤਾਂ ਇੱਕ ਸ਼ਰਾਰਤੀ ਉਹ ਹੈ, ਤੇ ਉਸੇ ਨੂੰ ਤੁਸੀਂ ਆਧਾਰ ਬਣਾ ਕੇ, ਤੇ ਜੇ ਇਹੀ ਜਿਹੀ ਫਾਈਲ ਜਿਹਦੇ ਵਿੱਚੋਂ ਸਿੱਧੇ ਰੂਪ 'ਚ ਸੰਗਤਾਂ ਕਹਿੰਦੀਆਂ ਕਿ ਉਹਨਾਂ ਨੇ ਖੁਦ ਗਿਆਨੀ ਰਘਬੀਰ ਸਿੰਘ ਕਹਿੰਦੇ ਕਿ ਉਹਨਾਂ ਨੇ ਗੁਰੂ ਸਾਹਿਬ ਦੇ ਸਾਹਮਣੇ ਆ ਕੇ ਗੱਲ ਕਹਿਤੀ ਤੇ ਜੇ ਹੋਊਗਾ ਤਾਂ ਜਥੇਦਾਰ ਸਾਹਿਬ ਦੇਖਣਗੇ, ਤੁਸੀਂ ਉਸ ਫਾਈਲ ਨੂੰ ਆਧਾਰ ਬਣਾ ਕੇ ਗਿਆਨੀ ਹਰਪ੍ਰੀਤ ਸਿੰਘ ਨੂੰ ਤੋਰ ਸਕਦੇ ਹੋ, ਤੇ ਫਿਰ ਉਹੀ ਜੀਆਂ ਤਾਂ ਕਹਿੰਦੇ ਖਾਸੀਆਂ ਫਾਈਲਾਂ ਨੇ ਬਾਬਾ ਟੇਕ ਸਿੰਘ ਧਨੌਲਾ ਦੀਆਂ ਤਿਆਰ ਹੋਈਆਂ ਵੀ, ਉਹਨਾਂ ਫਾਈਲਾਂ ਤੇ ਨਜ਼ਰਸਾਨੀ ਕਦੋਂ ਕਰੋਗੇ?
ਚਲਾਇਆ ਸੀ। ਹੂੰ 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 ਜੀ ਬਿਲਕੁਲ। ਹੂੰ
ਕੀ ਉਹ ਇਸ ਲਈ ਰੱਖ ਲੀਆਂ ਕਿ ਜਿੱਦਣ ਬਾਬਾ ਟੇਕ ਸਿੰਘ ਧਨੌਲਾ ਵੀ ਕੋਈ ਮਾੜੀ ਜੀ ਸ਼ਕਤੀ ਦਿਖਾਵੇ, ਕੋਈ ਅੱਖ ਦਿਖਾਵੇ, ਕੋਈ ਫੈਸਲਾ ਤੁਹਾਡੇ ਸਕ੍ਰਿਪਟ ਤੋਂ ਬਾਹਰ ਜਾ ਕੇ ਕਰੇ, ਤੇ ਉਦਣ ਫਿਰ ਉਹਦੀ ਫਾਈਲ ਖੁੱਲ ਜੂਗੀ?
ਜੀ
ਕੀ ਇਹ ਮਤਲਬ ਹੈ?
ਹੂੰ
ਫਿਰ ਉਦਣ ਉਹਨੂੰ ਵੀ ਉਸੇ ਤਰ੍ਹਾਂ ਤੋਰ ਦਾਂਗੇ, ਕੀ ਇਹ ਪਹਿਲੂ ਹੈ?
ਜੀ ਜੀ।
ਸੋ ਹੁਣ ਮੰਨਿਆ ਇਹ ਜਾ ਰਿਹਾ ਕਿ ਇਸ ਮੌਕੇ ਲਿਆਉਣ ਦਾ ਭਾਵ ਇਹ ਹੈ ਕਿ ਵੀ ਜੇ ਸਾਡੇ ਪਹਿਲੇ ਜਥੇਦਾਰ ਸਾਹਿਬਾਨ ਪਾਸ ਹੋ ਗਏ, ਕੰਮ ਹੋ ਗਿਆ, ਤੇ ਹੁਣ ਦੂਸਰਿਆਂ ਨੂੰ ਵੀ ਤਾਰੋ, ਜੇ ਰੋਲਾ ਪੈਣਾ ਹੋਊਗਾ ਹੁਣ ਪੈ ਲਵੇ, ਤੇ ਜੇ ਰੋਲਾ ਇੱਧਰ ਨੂੰ ਪਊਗਾ ਤਾਂ ਆਪਾਂ ਜਾਨੂੰ ਬਾਰਾਂ ਤੇਰਾਂ ਤਰੀਕ ਵਾਲਾ ਆਪਣਾ ਕੰਮ ਕਰਕੇ ਪਰੇ ਹੋ ਜਾਂਗੇ, ਪਈ ਜਾਵੇ ਰੋਲਾ।
ਹੂੰ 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 ਜੀ ਬਿਲਕੁਲ ਬਿਲਕੁਲ।
ਇਹ ਹੈ ਜਾਂ ਇਹ ਹੈ ਕਿ ਭਾਈ ਹੁਣ ਇੱਕ ਔਰ ਇੱਕ ਗਿਆਰਾਂ ਹੋ ਗਏ ਨੇ, ਦੋ ਇਕੱਠੇ ਨੇ, ਕੋਈ ਗੱਲ ਨਹੀਂ, ਹੁਣ ਆਪਾਂ ਅਗਲੇ ਕੰਮ ਅਗਲੀਆਂ ਬੈਠਕਾਂ 'ਚ ਆਪਣੇ ਹਿਸਾਬ ਨਾਲ ਕਰਵਾ ਲਾਂਗੇ, ਹੁਣ ਕੋਈ ਮਸਲਾ ਨਹੀਂ। ਸੋ ਆਉਂਦੇ ਦਿਨਾਂ 'ਚ ਬਾਰਾਂ ਤੇਰਾਂ ਤਰੀਕ ਵੀ ਅਹਿਮ ਰਹਿਣ ਵਾਲੀ ਹੈ ਔਰ ਵਿਚਰਨਾ ਅੱਜ ਨਹੀਂ ਤਾਂ ਕੱਲ੍ਹ ਨੂੰ ਇਨ ਸਿੰਘ ਸਾਹਿਬਾਨਾਂ ਨੂੰ ਸਿੱਖ ਸੰਪਰਦਾਵਾਂ 'ਚ ਖੁੱਲ੍ਹੇਆਮ ਪੈਣਾ ਹੀ ਹੈ।
ਹੂੰ
ਸੋ ਉਸ ਲਈ ਵੀ ਹੈ ਕਿ ਇਹ ਦਮਦਮੀ ਟਕਸਾਲ ਵੀ ਹੁਣ ਸੈਟਲ ਕਰ ਲਈ ਹੈ badal ਪਰਿਵਾਰ ਨੇ, ਇਹ ਵੀ ਦੇਖਣ ਵਾਲੀ ਗੱਲ ਹੈ।
ਹੂੰ
ਨਿਹੰਗ ਜਥੇਬੰਦੀਆਂ ਦਾ ਰੋਸਾ ਵੀ ਕੀ ਸੈਟਲ ਕਰ ਲਿਆ, ਇਹ ਵੀ ਦੇਖਣ ਵਾਲੀ ਗੱਲ ਹੈ।
ਹੂੰ ਹੂੰ
ਚਲੋ ਅਸੀਂ ਤਾਂ ਕਹਿੰਦੇ ਕਿ ਪ੍ਰਮਾਣਿਤ ਧਿਰਾਂ ਆਉਣ ਤੇ ਕੌਮ ਦੇ ਲਈ, ਪੰਥ ਦੇ ਲਈ ਕੰਮ ਕਰਨ, ਪਰ ਜਦੋਂ ਇਹ ਵਿਵਾਦ ਖੜੇ ਹੁੰਦੇ ਨੇ ਤਾਂ ਉਹ ਸਮੁੱਚੀ ਕੌਮ ਦੇ ਹਵਾਲੇ ਨਾਲ ਬਾਹਰ ਬੈਠ ਕੇ ਜਿਹੜੀਆਂ ਧਿਰਾਂ ਦੇਖਦੀਆਂ ਨੇ, ਉੱਥੋਂ ਸਾਨੂੰ ਫਿਕਰ ਹੁੰਦਾ। ਸੋ ਇਸ ਲਈ ਇਸ ਹਵਾਲੇ ਨਾਲ ਗੱਲ ਛੂਹਣੀ ਬਹੁਤ ਜ਼ਰੂਰੀ ਸੀ।
ਜੀ ਬਿਲਕੁਲ। ਤੇ ਤੁਸੀਂ ਇਹ ਵੀ ਦੇਖੋ ਸ਼ਰਮਾ ਜੀ ਵੀ ਸਿਆਸਤ ਦੇ ਵਿੱਚ ਤਾਂ ਤਰ੍ਹਾਂ ਤਰ੍ਹਾਂ ਦੇ ਤਰੀਕੇ ਅਪਣਾਏ ਜਾਂਦੇ ਨੇ ਡੈਮੇਜ ਨੂੰ ਕੰਟਰੋਲ ਕਰਨ ਦੇ ਲਈ, ਪਰ ਹੁਣ ਇਹ ਤਰੀਕੇ ਪੰਥਕ ਮਾਮਲਿਆਂ ਦੇ ਵਿੱਚ ਵੀ ਅਪਣਾਏ ਜਾਣ ਲੱਗ ਪਏ ਨੇ। ਮਤਲਬ ਪ੍ਰਚਲਨ ਤਾਂ ਹੋ ਸਕਦਾ ਪਹਿਲਾਂ ਵੀ ਹੋਵੇ, ਆਪਾਂ ਕਿਹੜਾ ਉਦੋਂ ਸੀਗੇ, ਪਰ ਇਹ ਆ ਵੀ ਹੁਣ ਇਹਨਾਂ ਦਾ ਤਰੀਕਾ ਜਿਹੜਾ ਉਹ ਹੋਰ ਖੁੰਡਾ ਹੋ ਗਿਆ, ਹੋਰ ਸਿਆਸੀ ਹੋ ਗਿਆ ਜੀ।